ਫੋਨ ਫਾਨ ਨਹੀਂ ਮੇਰੇ ਕੋਲ।
ਫੋਨ ਚਲੋ ਦੇਖਦੇ।
ਸਿਰਫ ਵਾਲੀਆਂ ਹੀ ਆ, ਫੋਨ ਫਾਨ ਨਹੀਂ ਗਾ।
ਵਾਲੀਆਂ ਵਿੱਚ ਲਾ ਕੇ ਰੱਖੀਆਂ?
ਹਾਂਜੀ, ਉਹ ਹਸਪੀਟਲ ਮੇ ਜੋ ਦਾ ਕਪੂਰਥਲੇ ਮੈਂ ਮੁੜ ਕੇ ਪਾਈਆਂ ਹੀ ਨਹੀਂ ਸੀ, ਡਾਕਟਰ ਨੇ ਲਵਾਈਆਂ।
ਨਾਲ ਕੌਣ ਆ, ਨਾਲ ਕੌਣ ਆ?
ਹਾਂਜੀ ਮਾਤਾ ਜੀ, ਕੀ ਨਾਮ ਆ?
ਨਾਮ ਮੇਰਾ ਜੀ ਬਲਵੀਰ ਕੌਰ ਹੈ।
ਕੀ ਗੱਲ ਹੋਈ ਮਾਤਾ ਜੀ?
ਬੇਟੇ, ਮੈਨੂੰ ਅਟੈਕ ਹੋਇਆ ਹੈ ਤੇ ਮੇਰੇ ਸਰੀਰ 'ਚ ਗਿਲਟੇ ਬਣੇ ਹੋਏ ਆ।
ਅੱਛਾ ਜੀ।
ਤੋ ਮੈਂ ਆਈ ਸੀ ਵੀ ਚਲ ਇੱਥੇ ਰਿਪੋਰਟ ਕਰਾਉਂਦੇ ਆ, ਤੇ ਇੱਥੇ ਮੇਰੀ ਪੋਤੀ ਨੂੰ ਵੀ ਬੁਖਾਰ ਬੁਖੂਰ ਬਹੁਤ ਚੜ੍ਹਦਾ ਸੀ।
ਅੱਛਾ ਜੀ।
ਤੇ ਇੱਥੋਂ ਕਰਵਾਈ ਸੀ, ਪਤਾ ਨਹੀਂ ਸੀ ਲੱਗਦਾ। ਮੈਂ ਕਿਹਾ ਮੈਂ ਵੀ ਕਰਾਉਣੀ, ਵੀ ਬੀਪੀ ਬਹੁਤ ਵੱਧਦਾ ਮੇਰਾ, ਨਾਲੇ ਅਟੈਕ ਹੋਇਆ ਸੀ ਮੈਨੂੰ। ਮੈਂ ਚੱਲ ਅੰਮ੍ਰਿਤਸਰੋਂ ਦਵਾਈ ਆਉਂਦੀ ਸੀ, ਨੱਕ 'ਚੋਂ ਬਲੱਡ ਬਹੁਤ ਜਾਂਦਾ ਰਿਹਾ, ਤੇ ਉਹ ਕਹਿੰਦਾ ਵੀ ਤੁਸੀਂ ਗਿਲਟੇ ਹਟ ਜਾਣਗੇ, ਮੈਨੂੰ ਰਿਪੋਰਟ ਕਰਾ ਕੇ।
ਹੁਣ ਕੀ ਗੱਲਬਾਤ ਹੋਈ ਆ?
ਹੁਣ ਮੈਂ ਹਸਪੀਟਲ ਤੁਰੀ ਜਾਂਦੀ ਸੀ ਤੇ ਉੱਥੇ ਹੈਗਾ ਨਾ, ਪਹਿਲਾਂ ਮੈਨੂੰ ਕਹਿੰਦੇ, "ਮਾਤਾ ਲੈ ਝੋਲਾ ਫੜਾ ਦੇ।" ਮੈਂ ਕਿਹਾ, "ਪੁੱਤ, ਇਹ ਕਿਹੜਾ ਭਾਰਾ, ਮੇਰੀਆਂ ਵਿੱਚ ਦਵਾਈਆਂ ਜਾਂ ਰਿਪੋਰਟਾਂ ਹੀ ਆ।" ਮੈਂ ਕੋਈ ਨਹੀਂ, ਝੋਲਾ ਮੇਰਾ ਭਾਰਾ ਨਹੀਂ, ਮੈਂ ਲੈ ਲਈ ਜਾਣਾ। ਮੇਰੇ ਥੱਪੜ ਮਾਰਿਆ ਤੇ ਵਿੱਚੋਂ ਹੈਗਾ ਵਾ ਬਟੂਆ ਕੱਢ ਲਿਆ, ਏਡਾ ਛੋਟਾ ਜਿਹਾ ਬਟੂਆ।
ਕੀ ਕੀ ਸੀਗਾ ਉਹਦੇ 'ਚ?
ਇਹ ਉਹਦੇ 'ਚ 3000 ਰੁਪਈਆ ਸੀ ਤੇ ਇੱਕ ਵਾਲੀਆਂ ਸੀ। ਮੈਂ ਜਦੋਂ ਦਾ ਆਪਰੇਸ਼ਨ ਕਰਾਇਆ ਵਾ, ਅੱਧਾ 2 ਮਹੀਨੇ ਹੋਏ, ਫਾਈਲ ਮੇਰੇ ਕੋਲ ਹੀ ਆ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਉਹੀ ਕਰਨ ਆਏ ਸੀ, ਉਹ ਫਿਰ ਉੱਥੇ ਜਾਂਦੇ ਸੀਗੇ ਹੋਰ ਆਪਣੇ ਮਤਲਬ ਉੱਧਰ ਮਰੀਜ਼। ਮੈਂ ਉੱਥੇ ਬੈਠੀ ਰੋਂਦੀ ਸੀਗੀ, ਤਾਂ ਫਿਰ ਕਹਿੰਦੇ ਵੀ ਤੁਸੀਂ ਨਾ ਥਾਣੇ ਰਿਪੋਰਟ ਦੇ ਕੇ ਜਾਇਓ। ਮੈਂ ਕਿਹਾ ਉੱਥੇ ਥਾਣੇ ਵਿਚਾਰੇ ਕਿਹੜਾ ਵੀ ਮੈਨੂੰ ਹੁਣ ਹੱਥ 'ਚ ਫੜਾ ਦੇਣ ਲੱਗੇ ਆ। ਉਹ ਕੀ ਪਤਾ ਕਿੱਧਰ ਲੈ ਗਏ, ਕਿੱਧਰ ਨਹੀਂ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ ਵੀਰੇ।
ਮੋਟਰਸਾਈਕਲ ਤੇ ਸੀਗੇ?
ਮੋਟਰਸਾਈਕਲ।
ਮੂੰਹ ਬੰਨੇ ਹੋਏ ਸੀਗੇ?
ਇੱਕ ਦਾ ਮੂੰਹ ਬੱਧਾ ਸੀ, ਇੱਕ ਉੱਦਾਂ ਹੀ ਸੀ।
ਠੀਕ ਹੈ, ਤੇ ਉਹਦੇ ਆਪਣੇ ਜਿਹੜਾ ਪਰਸ ਖੋਇਆ ਹੈਗਾ ਵਾ, ਉਹ ਕਿੱਥੇ ਕਰਕੇ ਖੋਇਆ ਤੁਹਾਡਾ?
ਹਾਂਜੀ। ਉਹ ਮੋੜ ਤੋਂ ਥੋੜਾ ਜਿਹਾ ਅੱਗੇ ਜਾ ਕੇ।
ਕਿਹੜੇ ਏਰੀਏ 'ਚ?
ਆਪਣੇ ਹਸਪੀਟਲ ਨੂੰ ਜਿਹੜਾ ਜਾਂਦਾ ਵਾ ਮੋੜ।
ਸ਼ਾਹਕੋਟ ਦੇ ਵਿੱਚ ਹੀ?
ਹਾਂਜੀ, ਸ਼ਾਹਕੋਟ 'ਚ ਹੀ, ਹਸਪੀਟਲ ਨੂੰ ਨਹੀਂ ਰਸਤਾ ਜਾਂਦਾ।
ਜਿਹੜਾ ਸਿਵਲ ਹਸਪੀਟਲ ਨੂੰ ਰਸਤਾ ਜਾਂਦਾ?
ਹਾਂਜੀ, ਹਾਂਜੀ, ਜਿਹੜਾ ਸੁਭਾਨਾ ਹਸਪੀਟਲ ਨੂੰ ਜਾਂਦਾ।
ਓਕੇ।
ਉੱਥੇ।